ਤੇ ਸਲੋਈਏ ਕਾਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਦੇ ਅਨੰਦਪੁਰ ਸਾਹਿਬ ਜਾ ਪੜਾਉਂਦਾ ਰਿਹਾ। ਅੱਜ ਪਾਤਸ਼ਾਹ ਨੂੰ ਵੇਖ ਕੇ ਸਭ ਕੁਝ ਬੁੱਝ ਗਿਆ। ਉਹਨੇ ਆਪਣੀ ਜ਼ਬਾਨ ਤੋਂ ਸੱਚ ਵੀ ਬੋਲਿਆ ਤੇ ਝੂਠ ਵੀ ਬੋਲਿਆ, ਦੋਏ ਗੱਲਾਂ ਕਹੀਆਂ। ਜਦੋਂ ਦਰੋਗਾ ਪੁੱਛਦਾ ਉੱਚ ਦੇ ਪੀਰ ਨੇ, ਉਹਨੇ ਕਿਹਾ ਨਹੀਂ, ਇਹ ਉੱਚ ਦੇ ਪੀਰ ਨਹੀਂ। ਉਸੇ ਵਕਤ ਸਿੱਖਾਂ ਦੇ ਹੱਥ ਸ਼ਮਸ਼ੀਰਾਂ ਦੀ ਮੁੱਠ ਤੇ ਚਲੇ ਗਏ। ਹੁਣ ਜੰਗ ਹੋਏਗੀ, ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਪਕੜ ਨਹੀਂ ਹੋਣੇ ਚਾਹੀਦੇ। ਜਦੋਂ ਸਿੱਖਾਂ ਦੇ ਹੱਥ ਸ਼ਮਸ਼ੀਰ ਤੇ ਗਏ, ਇੱਕਦਮ ਉਹ ਕਾਜੀ ਬੋਲਿਆ ਦਰੋਗਾ ਨੂੰ, ਦਰੋਗਾ ਸਾਹਿਬ, ਇਹ ਉੱਚ ਕੇ ਪੀਰ ਨਹੀਂ ਹੈ, ਇਹ ਪਤਾ ਕੌਣ ਹੈ? ਉਹਨੇ ਕਿਹਾ ਕੌਣ? ਤੇ ਕਾਜੀ ਨੇ ਉੱਪਰ ਵੱਲ ਹੱਥ ਚੁੱਕ ਕੇ ਕਿਹਾ, ਜੇ ਉੱਚ ਤੋਂ ਵੀ ਉੱਚ ਦੇ ਪੀਰ ਨੇ, ਇਹਦੇ ਵਰਗਾ ਦੁਨੀਆ 'ਚ ਕੋਈ ਪੀਰ ਨਹੀਂ, ਉੱਚ ਦੇ ਪੀਰ ਇਹਦੇ ਚਰਨਾਂ 'ਚੋਂ ਪੀਰ ਬਣਦੇ ਨੇ। ਦਰੋਗਾ ਨੇ ਵੀ ਸਜਦਾ ਕੀਤਾ। ਜਦੋਂ ਕਾਜੀ ਨੇ ਮੱਥਾ ਟੇਕਿਆ, ਦਰੋਗਾ ਨੇ ਵੀ ਟੇਕਣਾ ਸੀ। ਸਭ ਸਿਪਾਹੀ।